ਅਥ ਸੂਰਜ ਅਵਤਾਰ ਕਥਨੰ। ਹੁਣ ਸੂਰਜ ਅਵਤਾਰ ਦਾ ਕਥਨ। ਸ੍ਰੀ ਭਗਉਤੀ ਜੀ ਸਹਾਇ। ਚੌਪਈ। ਬਾਹੁਰ ਬਡੇ ਦਿੱਤ ਪੁੱਤਰ ਅਤੁਲ ਬਲ। ਫਿਰ ਦਿੱਤੀ ਤੋਂ ਪੁੱਤਰ ਦੈਂਤਾ ਦਾ ਅਤੁੱਲ ਬਲ ਵੱਧ ਗਿਆ। ਅਰ ਅਨੇਕ ਜੀਤੇ ਜਿਨ ਜਲ ਥਲ। ਜਿਨ੍ਹਾਂ ਨੇ ਅਨੇਕਾਂ ਵੈਰੀ ਜਲ ਥਲ ਵਿੱਚ ਜਿੱਤ ਲਏ। ਕਾਲ ਪੁਰਖ ਕੀ ਆਗਿਆ ਪਾਈ। ਉਸ ਸਮੇਂ ਕਾਲ ਪੁਰਖ ਦੀ ਆਗਿਆ ਪ੍ਰਾਪਤ ਕਰਕੇ ਰਵ ਅਵਤਾਰ ਧਰਿਓ ਹਰ ਰਾਈ। ਵਿਸ਼ਨੂੰ ਨੇ ਸੂਰਜ ਅਵਤਾਰ ਧਾਰਨ ਕੀਤਾ। ਜੇ ਜੇ ਹੋਤ ਅਸੁਰ ਬਲਵਾਨਾ। ਜਿਹੜੇ ਜਿਹੜੇ ਦੈਂਤ ਬਲਵਾਨ ਹੁੰਦੇ ਹਨ, ਰਵ ਮਾਰਤ ਤਿਨ ਕੋ ਬਿਧ ਨਾਨਾ। ਉਹਨਾਂ ਨੂੰ ਸੂਰਜ ਅਨੇਕਾਂ ਤਰ੍ਹਾਂ ਨਾਲ ਮਾਰਦਾ ਹੈ। ਅੰਧਕਾਰ ਧਰਨੀ ਤੇ ਹਰੇ। ਧਰਤੀ ਤੋਂ ਹਨੇਰਾ ਨਸ਼ਟ ਕਰਦਾ ਹੈ। ਪ੍ਰਜਾ ਕਾਜ ਗ੍ਰਹਿ ਕੇ ਉੱਠ ਪਰੇ। ਜਿਸ ਕਰਕੇ ਪ੍ਰਜਾ ਉੱਠ ਕੇ ਘਰ ਦੇ ਕੰਮਾਂ ਵਿੱਚ ਲੱਗ ਜਾਂਦੀ ਹੈ। ਨਰਾਜ ਛੰਦ। ਵਿਸਾਰ ਆਲਸੰ ਸਭੈ ਪ੍ਰਭਾਤ ਲੋਗ ਜਾਗਹੀ। ਆਲਸ ਨੂੰ ਛੱਡ ਕੇ ਸਾਰੇ ਲੋਕ ਪ੍ਰਭਾਤ ਵੇਲੇ ਜਾਗਦੇ ਹਨ। ਅਨੰਤ ਜਾਪ ਕੋ ਜਪੈ ਬੇਅੰਤ ਧਿਆਨ ਪਾਗਹੀ। ਬੇਅੰਤ ਲੋਕ ਜਪ ਨੂੰ ਜਪਦੇ ਹਨ ਅਤੇ ਬੇਸ਼ੁਮਾਰ ਲੋਕ ਧਿਆਨ ਵਿੱਚ ਜੁਟ ਜਾਂਦੇ ਹਨ। ਦੁਰੰਤ ਕਰਮ ਕੋ ਕਰੈ ਅਥਾਪ ਥਾਪ ਥਾਪਹੀ। ਔਖੇ ਕਰਮ ਕਰਦੇ ਹਨ ਅਤੇ ਨਾ ਥਾਪੇ ਜਾਣ ਵਾਲੇ ਨੂੰ ਹਿਰਦੇ ਵਿੱਚ ਸਥਾਪਿਤ ਕਰਦੇ ਹਨ। ਗਾਇਤਰੀ ਸੰਧਿਆਨ ਕੈ ਅਜਾਪ ਜਾਪ ਜਾਪਹੀ। ਸੰਧਿਆ ਅਤੇ ਗਾਇਤਰੀ ਦੇ ਅਜਪਾ ਜਾਪ ਜਪਦੇ ਹਨ। ਸੋ ਦੇਵ ਕਰਮ ਆਦ ਲੈ ਪ੍ਰਭਾਤ ਜਾਗ ਕੈ ਕਰੈ। ਪ੍ਰਭਾਤ ਵੇਲੇ ਜਾ ਕੇ ਲੋਕੀ ਦੇਵ ਕਰਮ ਆਦਿਕ ਕਰਦੇ ਹਨ। ਸੋ ਜਗ ਧੂਪ ਦੀਪ ਹੋਮ ਵੇਦ ਵਿਆਕਰਨ ਰਰੈ। ਯੱਗ ਧੂਪ ਦੀਪ ਹੋਮ ਕਰਦੇ ਹਨ ਅਤੇ ਵੈਦ ਅਤੇ ਵਿਆਕਰਨ ਪੜ੍ਹਦੇ ਹਨ। ਸੋ ਪਿਤਰ ਕਰਮ ਹੈ ਜਿਤੇ ਸੋ ਬਿਰਤ ਬਿਰਤ ਕੋ ਕਰੈ। ਜਿੰਨੇ ਪਿਤਰੀ ਕਰਮ ਹਨ, ਉਹਨਾਂ ਨੂੰ ਵਿਧੀ ਪੂਰਵਕ ਕਰਦੇ ਹਨ। ਜੋ ਸ਼ਾਸਤਰ ਸਿਮਰਤ ਉਚਰੰਤ ਸੋ ਧਰਮ ਧਿਆਨ ਕੋ ਧਰੈ। ਸ਼ਾਸਤਰਾਂ ਅਤੇ ਸਿਮਰਤੀਆਂ ਦਾ ਉਚਾਰਨ ਕਰਦੇ ਹੋਏ ਧਰਮ ਵੱਲ ਧਿਆਨ ਲਗਾਉਂਦੇ ਹਨ।
ਅਰਧ ਨਿਰਾਜ ਛੰਦ। ਸੋ ਧੂਮ ਧੂਮ ਹੀ। ਹਰ ਪਾਸੇ ਹਵਨਾਂ ਦਾ ਧੂੰਆਂ ਹੀ ਧੂੰਆਂ ਹੁੰਦਾ ਹੈ। ਕਰੰਤ ਸੈਨ ਭੂਮ ਹੀ। ਅਤੇ ਲੋਕ ਧਰਤੀ ਉੱਤੇ ਸੌਂਦੇ ਹਨ। ਬੇਅੰਤ ਧਿਆਨ ਧਾਵਹੀ। ਬੇਅੰਤ ਲੋਕ ਧਿਆਨ ਧਰਦੇ ਹਨ। ਦੁਰੰਤ ਠੌਰ ਪਾਵਹੀ। ਬੜੀ ਮੁਸ਼ਕਲ ਨਾਲ ਮਿਲਣ ਵਾਲੇ ਬੈਕੁੰਠ ਧਾਮ ਨੂੰ ਪ੍ਰਾਪਤ ਕਰਦੇ ਹਨ। ਅਨੰਤ ਮੰਤਰ ਉਚਰੈ। ਅਨੰਤ ਮੰਤਰ ਉਚਾਰਦੇ ਹਨ। ਸੋ ਜੋਗ ਜਾਪਨਾ ਕਰੈ। ਅਤੇ ਯੋਗ ਜਪ ਤਪ ਕਰਦੇ ਹਨ। ਨਿਰਬਾਨ ਪੁਰਖ ਧਾਵਹੀ। ਨਿਰਬਾਨ ਪੁਰਖ ਨੂੰ ਧਿਆਉਂਦੇ ਹਨ। ਵਿਮਾਨ ਅੰਤ ਪਾਵਹੀ। ਅਤੇ ਅੰਤ ਵੇਲੇ ਦੇਵ ਪਦਵੀ ਪਾਉਣ ਲਈ ਵਿਮਾਨਾਂ ਵਿੱਚ ਬਹਿੰਦੇ ਹਨ। ਦੋਹਰਾ। ਬਹੁਤ ਕਾਲ ਇਮ ਬੀਤਿਓ ਕਰਤ ਧਰਮ ਅਰ ਦਾਨ। ਧਰਮ ਅਤੇ ਦਾਨ ਕਰਦਿਆਂ ਬਹੁਤ ਸਾਰਾ ਸਮਾਂ ਇਸ ਤਰ੍ਹਾਂ ਬੀਤ ਗਿਆ। ਬਾਹਰ ਅਸੁਰ ਵੱਡਿਓ ਪ੍ਰਬਲ ਦੀਰਘ ਕਾਏ ਦਤ ਮਾਨ। ਫਿਰ ਇੱਕ ਦੈਂਤ ਨੇ ਜ਼ੋਰ ਫੜਿਆ ਜਿਸ ਦਾ ਨਾਂ ਦੀਰਘ ਕਾਇਆ ਸੀ, ਜੋ ਵੱਡੇ ਤੇਜ ਵਾਲਾ ਸੀ। ਚੌਪਈ। ਬਾਨ ਪਰਜੰਤ ਬੜਤ ਨਿਤ ਪ੍ਰਤ ਤਨ। ਉਸ ਦਾ ਹਰ ਰੋਜ਼ ਇੱਕ ਬਾਣ ਜਿੰਨਾ ਸਰੀਰ ਵੱਧਦਾ ਸੀ। ਨਿਸ ਦਿਨ ਘਾਤ ਕਰਤ ਦਿਜ ਦੇਵਨ। ਅਤੇ ਰਾਤ ਦਿਨ ਦੇਵਤਿਆਂ ਅਤੇ ਬ੍ਰਾਹਮਣਾਂ ਦਾ ਨਾਸ ਕਰਦਾ ਸੀ। ਦੀਰਘ ਕਾਇਐ ਸੋ ਰਿਪ ਭਇਓ। ਇਸ ਤਰ੍ਹਾਂ ਦਾ ਦੀਰਘ ਕਾਏ ਨਾਮ ਦਾ ਰਾਖਸ਼ ਸੂਰਜ ਦਾ ਵੈਰੀ ਹੋ ਗਿਆ। ਰਵ ਰਥ ਹਟਕ ਚਲਨ ਤੇ ਗਇਓ। ਅਤੇ ਸੂਰਜ ਦਾ ਰਥ ਚੱਲਣੋਂ ਰੁਕ ਗਿਆ। ਅੜਿੱਲ। ਹਟਕ ਚਲਤ ਰਥ ਭਇਓ ਭਾਨ ਕੋਪਿਓ ਤਬੈ। ਸੂਰਜ ਦਾ ਚਲਦਾ ਚਲਦਾ ਰਥ ਜਦੋਂ ਅਟਕ ਗਿਆ ਤਦੇ ਸੂਰਜ ਨੂੰ ਗੁੱਸਾ ਆਇਆ। ਅਸਤਰ ਸ਼ਸਤਰ ਲੈ ਚੱਲਿਓ ਸੰਗ ਲੈ ਦਲ ਸਭੈ। ਉਹ ਅਸਤਰ ਸ਼ਸਤਰ ਲੈ ਕੇ ਅਤੇ ਸਾਰੀ ਸੈਨਾ ਨੂੰ ਨਾਲ ਲੈ ਕੇ ਚੱਲ ਪਿਆ। ਮੰਡਿਓ ਬਿਬਿਧ ਪ੍ਰਕਾਰ ਤਹਾਂ ਰਣ ਜਾਏ ਕੈ। ਉਸਨੇ ਰਣਭੂਮੀ ਵਿੱਚ ਜਾ ਕੇ ਅਨੇਕਾਂ ਢੰਗਾਂ ਨਾਲ ਯੁੱਧ ਸ਼ੁਰੂ ਕਰ ਦਿੱਤਾ। ਹੋ ਨਿਰਖ ਦੇਵ ਅਰ ਦੈਤ ਰਹੇ ਉਰਜਾਏ ਕੈ। ਜਿਸ ਨੂੰ ਵੇਖ ਕੇ ਦੇਵਤੇ ਅਤੇ ਦੈਂਤ ਵੀ ਯੁੱਧ ਵਿੱਚ ਲੱਗ ਗਏ। ਗਹਿ ਗਹਿ ਪਾਣ ਕਿਰਪਾਨ ਦੁਬਿਹਾਏ ਰਣ ਭਿਰੇ।
ਹੱਥਾਂ ਵਿੱਚ ਤਲਵਾਰਾਂ ਫੜ ਫੜ ਕੇ ਸੂਰਮੇ ਯੁੱਧ ਕਰਨ ਲੱਗੇ। ਟੂਕ ਟੂਕ ਹੋਇ ਗਿਰੇ, ਨਾ ਪੱਗ ਪਾਛੇ ਫਿਰੇ। ਟੋਟੇ ਟੋਟੇ ਹੋ ਕੇ ਧਰਤੀ ਉੱਤੇ ਡਿੱਗਣ ਲੱਗੇ, ਪਰ ਪਿੱਛੇ ਨੂੰ ਪੈਰ ਨਾ ਮੋੜਦੇ। ਅੰਗਨ ਸੋਭੇ ਘਾਏ, ਪ੍ਰਭਾ ਅਤ ਹੀ ਵੱਡੇ। ਸ਼ਰੀਰਾਂ ਉੱਤੇ ਜ਼ਖਮ ਲੱਗਣ ਨਾਲ ਉਹਨਾਂ ਦੀ ਸ਼ੋਭਾ ਬਹੁਤ ਵੱਧ ਰਹੀ ਸੀ। ਉਹ ਬਸਤਰ ਮਨੋਂ ਛਿਟਕਾਏ, ਜਨੇਤੀ ਸੇ ਚੜੇ। ਇੰਜ ਪ੍ਰਤੀਤ ਹੁੰਦਾ ਸੀ ਮਾਨੋ ਲਾਲ ਰੰਗ ਦੇ ਕੱਪੜੇ ਪਾ ਕੇ ਜੀ ਬਰਾਤ ਨਾਲ ਚੜੇ ਹੋਣ। ਅਨੁਭਵ ਛੰਦ। ਅਨਹਦ ਬੱਜੇ, ਧੌਂਸੇ ਵੱਜਦੇ ਸਨ। ਧੁਣ ਘਣ ਲੱਜੇ, ਜਿਨ੍ਹਾਂ ਦੀ ਆਵਾਜ਼ ਅੱਗੇ ਬੱਦਲ ਵੀ ਲਜਾਉਂਦੇ ਸਨ। ਘਣ ਹਣ ਕੋਰੰ, ਡਗਿਆਂ ਦੇ ਵੱਜਣ ਤੋਂ ਜੋ ਗੂੰਜ ਉੱਠਦੀ ਸੀ। ਜਨ ਬਣ ਮੋਰੰ, ਇੰਜ ਲੱਗਦਾ ਸੀ ਮਾਨੋ ਜੰਗਲ ਵਿੱਚ ਮੋਰ ਕੂਕਦੇ ਹੋਣ। ਮਧੁਰ ਧੁਨ ਛੰਦ। ਢਲ ਹਲ ਢਾਲੰ, ਢਾਲਾਂ ਇੰਜ ਚਮਕਦੀਆਂ ਸਨ। ਜਿਮ ਗੁੱਲ ਲਾਲੰ, ਜਿਵੇਂ ਲਾਲਾਂ ਦੇ ਫੁੱਲ ਹਨ। ਖੜ ਭੜ ਬੀਰੰ, ਸੂਰਮਿਆਂ ਵਿੱਚ ਖੜਬੜਾਹਟ ਮਚੀ ਹੋਈ ਸੀ। ਤੜ ਸੜ ਤੀਰੰ, ਅਤੇ ਤੀਰ ਤੜ ਸੜ ਆਵਾਜ਼ ਕਰਦੇ ਚੱਲ ਰਹੇ ਸਨ। ਰੁਣ ਝੁਣ ਬਾਜੇ, ਰਾਜੇ ਰੁਣ ਝੁਣ ਕਰਦੇ ਸਨ। ਜਣ ਘਣ ਗਾਜੇ, ਮਾਨੋ ਬੱਦਲ ਗੱਜਦੇ ਹੋਣ। ਟਮੰਕ ਢੋਲੰ, ਢੋਲਾਂ ਦੀ ਟਮਕਾਰ ਹੋ ਰਹੀ ਸੀ। ਖੜ ਰੜ ਖੋਲੰ, ਖੋਲਾਂ ਵਿੱਚ ਖੜ ਖੜ ਦੀ ਆਵਾਜ਼ ਨਿਕਲ ਰਹੀ ਸੀ। ਥਰ ਹਰ ਕੰਪੈ, ਡਰਪੋਕ ਥਰ ਥਰ ਕੰਬਦੇ ਸਨ। ਹਰ ਹਰ ਜੰਪੈ, ਅਤੇ ਹਰ ਹਰ ਜਪਦੇ ਸਨ। ਰਣ ਰੰਗ ਰਤੇ, ਯੁੱਧ ਦੇ ਰੰਗ ਵਿੱਚ ਸੂਰਮੇ ਰਤੇ ਹੋਏ ਸਨ। ਜਨ ਗਣ ਮੱਤੇ, ਮਾਨੋ ਮਸਤ ਹਾਥੀ ਘੁਲ ਰਹੇ ਹੋਣ। ਥਰਕਤ ਸੂਰੰ, ਸੂਰਮੇ ਥਿਰਕਦੇ ਸਨ। ਨਿਰਖਤ ਹੂਰੰ, ਅਤੇ ਹੂਰਾਂ ਉਹਨਾਂ ਨੂੰ ਵੇਖ ਰਹੀਆਂ ਸਨ। ਸਰਬਰ ਛੁੱਟੇ, ਉੱਤਮ ਤੀਰ ਚੱਲਦੇ ਸਨ। ਕੱਟ ਭੱਟ ਲੁੱਟੇ, ਜਿਨ੍ਹਾਂ ਨਾਲ ਕੱਟ ਕੱਟ ਕੇ ਸੂਰਮੇ ਲੋਟਦੇ ਜਾ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।